ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਾਡੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਲੋਹੜੀ ਦਾ ਦਿਨ ਆ ਤੇ ਸਾਰਾ ਪਰਿਵਾਰ ਇਕੱਠਾ ਬੈਠਾ ਵਾ ਤੇ ਅਸੀਂ ਲੋਹੜੀ ਸੈਲੀਬ੍ਰੇਟ ਕਰਨ ਡਏ ਆ।
ਝੱਗਾ ਸੇਕਣ ਡਿਆ।
ਤੇ ਬੜਾ ਵਧੀਆ ਵਾ, ਤੁਹਾਨੂੰ ਸਾਰਿਆਂ ਨੂੰ ਵੀ ਹੈਪੀ ਲੋਹੜੀ, ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਤੇ ਬੀਜੀ ਕਿਵੇਂ ਆ?
ਵਧੀਆ, ਬਹੁਤ ਵਧੀਆ।
ਹੈਂ? ਚਲੋ ਵਧੀਆ ਚਾਹੀਦਾ। ਠੀਕ ਹੈ।
ਇਹਨੇ ਜਿੱਦ ਕਰਨਾ ਕਿ ਮੈਂ ਨਾਨੂ ਨਾਲ ਹੀ ਜਾਣਾ ਗੱਡੀ ਤੇ। ਇਹਨੇ ਮੁੜ ਕੇ ਮੈਂ ਰਾਵਣ ਨਾਲ ਅੱਗੇ ਇਹਨੇ ਰਾਵਣ ਨੇ ਆਪਦੇ ਨਾਲ ਬਹਾ ਲੈਣਾ ਤੇ ਮੈਂ ਇਹਨੂੰ ਜਾਣ ਕੇ ਛੇੜਨਾ। ਮੈਂ ਕਿਹਾ, ਸ਼ੇਰੂ ਪਲੀਜ਼ ਪਲੀਜ਼ ਪਲੀਜ਼, ਇਹਨੇ ਥੱਲੇ ਵੜ ਜਾਣਾ।
ਉਹ ਬੇਬੀ ਕੈਰੀਅਰ ਚਾਹੀਦਾ ਹੁੰਦਾ ਨਾ ਉਹ ਬੱਚੇ ਵਾਸਤੇ।
ਪਲੀਜ਼ ਆ ਗਈ। ਹਾਂ, ਆਹੋ ਸ਼ੇਰੂ ਪਲੀਜ਼ ਪਲੀਜ਼, ਪੁਲਿਸ ਪੁਲਿਸ, ਇਹਦੇ ਥੱਲੇ ਵੜ ਜਾਣਾ।
ਆ ਲੋਹੜੀ ਮਨਾਉਂਦੇ ਪਏ ਅਸੀਂ, ਸਾਰੇ ਬੈਠੇ ਹੋਏ ਆ।
ਬੜਾ ਹੱਸਣਾ ਰਾਵਣ ਨੇ ਵੀ।
ਟ੍ਰੇਨ ਕੀਤੀ ਇਹਨੇ, ਡਰ ਗਈ।
ਰਾਵ ਨੇ ਕੀਤੀ, ਰਾਵ ਨਾਲੋਂ ਜ਼ਿਆਦਾ ਗਗਨ ਨੇ ਕੀਤੀ ਟ੍ਰੇਨਡ। ਜੇ ਨੱਚਣਾ ਸਿੱਖਦੀ ਜਿਹੜਾ ਨੱਚਦੀ ਜਦੋਂ।
ਹਾਂ, ਥਾਪੀ ਮਾਰਦੀ ਸਿੱਧੂ ਮੂਸੇਵਾਲੇ ਵਾਂਗੂ ਥਾਪੀ, ਇਹਨੂੰ ਵੇਖ, ਥਾਪੀ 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 ਮਾਰਦੀ
ਪੁਰਾਣੀਆਂ ਬੁੜੀਆਂ ਵਾਂਗੂ।
ਉਹ ਵੇਖੀ ਉਹਦੇ ਗਗਨ ਦੇ ਨਾਲ ਬੈਠੀ ਜਾਣ ਡਈ ਆ ਤੇ ਉਹ ਆਂਦਾ ਕਿ ਗਗਨ ਦਾ ਕਿ ਸ਼ੇਰੇ ਪਾਠ ਲਾਈਏ ਕਿ ਮੱਬਲ ਗਾਣਾ ਲਾਈਏ?
ਐ ਥਾਪੀ।
ਪਾਠ ਪਾਠ ਆਂਦੀ, ਪਾਠ ਲਾਓ।
ਉਹ ਨੀ ਮੈਂ ਵੇਖੀ।
ਉਹ ਨੀ ਵੇਖੀ।
ਪੰਜਾਬੀ ਕਲਚਰ ਨਾ ਭਾਜੀ ਸਿਖਾਉਂਦੇ ਪਏ ਨੂੰ ਪੂਰਾ।
ਵੀ ਦੋਨੇ ਤੁਸੀਂ ਕੰਮ ਕਰੀ ਜਾਓ।
ਆਹ।
ਚਲੋ ਆ ਜਾਓ ਤੁਸੀਂ ਤੇ ਆ ਜਾਓ, ਵਿਹਲੇ ਹੋ ਤੁਸੀਂ। ਚਲੋ ਆ ਜਾਓ।
ਇੰਦਰ ਦਾ ਹੁਣ ਤੇ ਇੰਦਰ ਦਾ ਵੀ ਨਹੀਂ ਖਹਿੜਾ ਛੱਡਦੇ।
ਆਹ।
ਇੰਦਰ ਦੇ ਪਾਟ ਤੇ ਚੜ ਕੇ ਬਹਿਣਾ ਇਹਨੇ।
ਆਹ ਪੀਆ ਆਂਦੀ ਪਹਿਲਾਂ ਛੇੜਦੀ ਹੁੰਦੀ ਸੀ ਪੈਰਾਂ ਪੂਰਾਂ ਨੂੰ ਉਰੇ ਪਰੇ, ਤੇ ਹੁਣ ਗਿੱਝ ਗਈ। ਆਹ ਕਿੱਦਾਂ ਕਰਨ ਡਈ ਫੂ ਫੂ।
ਇਹ ਆ ਕਿ ਹੁਣ ਮੈਨੂੰ ਸੌਣ ਨਾ,
ਫੂ ਫੂ ਕਰਦੀ। ਉਹਨੂੰ ਇਹ ਵੀ ਮੈਂ ਇਹਨਾਂ ਨੂੰ ਆਰੇ ਲਾਵਾਂ।
ਇਹ ਮੈਨੂੰ ਸਮਾਉਣ ਨਾ।
ਆਹ।
ਆਹੋ, ਧਿਆਨ ਭਟਕਾਉਂਦੀ ਆ।
ਚਲੋ ਹੁਣ ਨੀ ਆਪਾਂ ਸੌਂਦੇ ਯਾਰ।
ਬਾਬਾ ਫੇਰ ਬੰਦ ਕਰੋ, ਕੰਮ ਕਰਨਾ।
ਫੂ ਫੂ ਫੂ।